ਉਹਨੂੰ ਉਹਦੀ ਪ੍ਰੋਸੀਕਿਊਸ਼ਨ ਵਾਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ। ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ। ਨਹੀਂ, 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 ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ, ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਆ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ।
मेरा नाम सुनीता है जी। मैं ग्राम पंचायत बगान की सरपंच हूँ जी। हमारे यहाँ डिस्पेंसरी है, उसमें सभी सुविधा मिलती है जी, गर्भवती को भी, बच्चों को भी। हरियाणा सरकार जी 9।